ਕੰਮ, ਇੱਕ ਅਜਿਹਾ ਸ਼ਬਦ ਜਿਹੜਾ ਸਾਡੀ ਜ਼ਿੰਦਗੀ ਦਾ ਕਿੰਨਾ ਵੱਡਾ ਹਿੱਸਾ ਹੈ, ਪਰ ਸੋਚਣ ਵਾਲੀ ਗੱਲ ਇਹ ਹੈ ਕਿ ਇਹ ਇੱਕ ਸਰਾਪ ਹੈ ਜਾਂ ਇੱਕ ਬਰਕਤ। ਤਾਂ ਫਿਰ ਆਓ ਬਾਈਬਲ ਦੇ ਸਰੋਤਾਂ ਦੇ ਆਧਾਰ ਤੇ ਇਹ ਸਮਝਣ ਦੀ ਕੋਸ਼ਿਸ਼ ਕਰੀਏ ਕਿ ਕਿਵੇਂ ਮਿਹਨਤ ਸਹੀ ਤਰੀਕੇ ਨਾਲ ਕੀਤੀ ਜਾਵੇ ਤਾਂ ਖੁਸ਼ਹਾਲੀ ਦਾ ਰਾਹ ਬਣ ਸਕਦੀ ਹੈ। ਸਾਡੀ ਅੱਜ ਦੀ ਗੱਲਬਾਤ ਇੱਕ ਬਹੁਤ ਹੀ ਦਿਲਚਸਪ ਵਿਚਾਰ ਨਾਲ ਸ਼ੁਰੂ ਹੁੰਦੀ ਹੈ। ਦੇਖੋ, ਮੱਤੀ ਦੀ ਇੰਜੀਲ 'ਚ ਲਿਖਿਆ ਹੈ ਕਿ ਪਰਮੇਸ਼ਵਰ ਤਾਂ ਅਸਮਾਨ 'ਚ ਉੱਡਦੇ ਪੰਛੀਆਂ ਦਾ ਵੀ ਢਿੱਡ ਭਰਦਾ ਹੈ, ਜਿਹੜੇ ਨਾ ਤਾਂ ਕੋਈ ਫਸਲ ਬੀਜਦੇ ਨੇ ਤੇ ਨਾ ਹੀ ਵੱਢਦੇ ਨੇ।
ਤਾਂ ਫਿਰ ਇੱਥੇ ਇੱਕ ਸਵਾਲ ਖੜ੍ਹਾ ਹੁੰਦਾ ਹੈ ਨਾ, ਜੇ ਪਰਮੇਸ਼ਵਰ ਦਾ ਪ੍ਰਬੰਧ ਇੰਨਾ ਵੱਡਾ ਹੈ ਕਿ ਉਹ ਬਿਨਾਂ ਕੰਮ ਕੀਤੇ ਪੰਛੀਆਂ ਨੂੰ ਵੀ ਸਾਂਭ ਰਿਹਾ ਹੈ, ਤਾਂ ਫਿਰ ਇਨਸਾਨਾਂ ਨੂੰ ਇੰਨੀ ਸਖਤ ਮਿਹਨਤ ਕਰਨ ਦੀ ਕੀ ਲੋੜ ਪੈ ਗਈ?
ਠੀਕ ਹੈ, ਤਾਂ ਆਓ ਇਸ ਸਵਾਲ ਦੀ ਜੜ੍ਹ ਤੱਕ ਚੱਲਦੇ ਹਾਂ। ਇਹ ਸਮਝਣ ਲਈ ਕਿ ਰੱਬੀ ਪ੍ਰਬੰਧ ਤੇ ਇਨਸਾਨੀ ਮਿਹਨਤ ਵਿੱਚ ਕੀ ਰਿਸ਼ਤਾ ਹੈ, ਸਾਨੂੰ ਬਿਲਕੁਲ ਸ਼ੁਰੂਆਤ ਤੋਂ ਦੇਖਣਾ ਪਵੇਗਾ।
ਬਾਈਬਲ ਦੇ ਮੁਤਾਬਿਕ ਸ਼ੁਰੂ-ਸ਼ੁਰੂ ਵਿੱਚ ਕੰਮ ਕੋਈ ਬੋਝ ਨਹੀਂ ਸੀ, ਪਰ ਉਤਪੱਤੀ ਕਿਤਾਬ ਦੱਸਦੀ ਹੈ ਕਿ ਜਦੋਂ ਆਦਮ ਨੇ ਪਾਪ ਕੀਤਾ ਤਾਂ ਜ਼ਮੀਨ ਨੂੰ ਸਰਾਪ ਮਿਲਿਆ। ਉਸ ਤੋਂ ਬਾਅਦ ਹੀ ਮਿਹਨਤ ਮੁਸ਼ਕਲ ਹੋ ਗਈ, ਪਸੀਨੇ ਨਾਲ ਭਰੀ ਹੋਈ ਤੇ ਅਕਸਰ ਬਿਨਾਂ ਕਿਸੇ ਚੰਗੇ ਨਤੀਜੇ ਦੇ।
ਇਹ ਬਿਲਕੁਲ ਉਸ ਅਹਿਸਾਸ ਵਰਗਾ ਹੈ ਜੋ ਕਈ ਵਾਰ ਲੋਕ ਮਹਿਸੂਸ ਕਰਦੇ ਨੇ, ਦਿਨ ਰਾਤ ਇੱਕ ਕਰਕੇ ਕੰਮ ਕਰਨਾ, ਪਰ ਹੱਥ ਕੀ ਆਂਦਾ ਹੈ? ਸਿਰਫ ਨਿਰਾਸ਼ਾ ਤੇ ਥਕਾਵਟ। ਬਾਈਬਲ ਦੇ ਸਰੋਤਾਂ ਮੁਤਾਬਿਕ ਇਹੀ ਉਹ ਸਰਾਪ ਹੈ ਜਿਸ ਦਾ ਅਸਰ ਦਿਖਦਾ ਹੈ।
ਪਰ ਕਹਾਣੀ ਇੱਥੇ ਹੀ ਖਤਮ ਨਹੀਂ ਹੁੰਦੀ। ਚੰਗੀ ਗੱਲ ਇਹ ਹੈ ਕਿ ਬਾਈਬਲ ਸਿਰਫ ਸਮੱਸਿਆ ਨਹੀਂ ਦੱਸਦੀ, ਸਗੋਂ ਇਹ ਵੀ ਦੱਸਦੀ ਹੈ ਕਿ ਇਸ ਸਰਾਪ ਨੂੰ ਇੱਕ ਬਰਕਤ ਵਿੱਚ ਕਿਵੇਂ ਬਦਲਿਆ ਜਾ ਸਕਦਾ ਹੈ।
ਹੁਣ ਦੇਖੋ, ਉਪਦੇਸ਼ਕ ਦੀ ਪੋਥੀ ਸਾਨੂੰ ਇੱਕ ਬਿਲਕੁਲ ਵੱਖਰਾ ਨਜ਼ਰੀਆ ਦਿੰਦੀ ਹੈ। ਇੱਥੇ ਕਿਹਾ ਗਿਆ ਹੈ ਕਿ ਆਪਣੀ ਮਿਹਨਤ ਵਿੱਚ ਖੁਸ਼ੀ ਤੇ ਸੰਤੁਸ਼ਟੀ ਲੱਭਣਾ ਇਹ ਪਰਮੇਸ਼ਵਰ ਵੱਲੋਂ ਇੱਕ ਤੋਹਫਾ ਹੈ, ਇੱਕ ਬਰਕਤ ਹੈ।
ਤਾਂ ਫਿਰ ਸਵਾਲ ਇਹ ਹੈ ਕਿ ਕੋਈ ਇਸ ਸਥਿਤੀ ਨੂੰ ਕਿਵੇਂ ਬਦਲ ਸਕਦਾ ਹੈ? ਖੈਰ, ਇਸ ਦੇ ਲਈ ਇੱਕ ਸੱਤ ਕਦਮੀ ਬਲੂਪ੍ਰਿੰਟ ਦਿੱਤਾ ਗਿਆ ਹੈ ਜਿਹੜਾ ਸਾਡੇ ਕੰਮ ਕਰਨ ਦੇ ਤਰੀਕੇ ਤੇ ਸਾਡੀ ਸੋਚ ਨੂੰ ਪੂਰੀ ਤਰ੍ਹਾਂ ਬਦਲ ਸਕਦਾ ਹੈ।
ਚਲੋ ਫਿਰ ਇਸ ਬਲੂਪ੍ਰਿੰਟ ਦੇ ਪਹਿਲੇ ਹਿੱਸੇ ਵੱਲ ਵਧਦੇ ਹਾਂ, ਜਿਹੜਾ ਸਾਡੇ ਕੰਮ ਦੀ ਨੀਂਹ ਰੱਖਦਾ ਹੈ।
ਸ਼ੁਰੂਆਤ ਬਹੁਤ ਹੀ ਸਿੱਧੇ ਸਾਦੇ ਦੋ ਅਸੂਲਾਂ ਨਾਲ ਹੁੰਦੀ ਹੈ। ਪਹਿਲਾ, ਆਪਣਾ ਹਰ ਕੰਮ ਪਰਮੇਸ਼ਵਰ ਨੂੰ ਸੌਂਪ ਕੇ ਸ਼ੁਰੂ ਕਰੋ, ਤੇ ਦੂਜਾ, ਜੋ ਵੀ ਕੰਮ ਹੱਥ ਵਿੱਚ ਲਿਆ ਹੈ ਉਸ ਨੂੰ ਪੂਰੀ ਲਗਨ ਨਾਲ, ਪੂਰੇ ਦਿਲ ਨਾਲ ਕਰੋ।
ਪਹਿਲਾ ਸਿਧਾਂਤ ਕਹਾਵਤਾਂ ਦੀ ਕਿਤਾਬ ਵਿੱਚੋਂ ਆਉਂਦਾ ਹੈ। ਇਸ ਦਾ ਸਿੱਧਾ ਸਿੱਧਾ ਮਤਲਬ ਹੈ ਕਿ ਕੋਈ ਵੀ ਕੰਮ ਸ਼ੁਰੂ ਕਰਨ ਤੋਂ ਪਹਿਲਾਂ, ਭਾਵੇਂ ਉਹ ਪੜ੍ਹਾਈ ਹੋਵੇ, ਨੌਕਰੀ ਹੋਵੇ ਜਾਂ ਕੋਈ ਬਿਜ਼ਨਸ, ਉਸ ਨੂੰ ਪਰਮੇਸ਼ਵਰ ਦੇ ਹਵਾਲੇ ਕਰ ਦੇਣਾ ਚਾਹੀਦਾ ਹੈ। ਇਸ ਨਾਲ ਯੋਜਨਾਵਾਂ ਸਫਲ ਹੁੰਦੀਆਂ ਨੇ। ਇਹ ਦੂਜਾ ਸਿਧਾਂਤ ਤਾਂ ਸੱਚਮੁੱਚ ਬਹੁਤ ਡੂੰਘਾ ਹੈ। ਇਹ ਕਹਿੰਦਾ ਹੈ ਕਿ ਆਪਣੇ ਕੰਮ ਨੂੰ ਸਿਰਫ ਕਿਸੇ ਬੌਸ ਜਾਂ ਮਾਲਿਕ ਨੂੰ ਖੁਸ਼ ਕਰਨ ਲਈ ਨਾ ਕਰੋ, ਸਗੋਂ ਇਸ ਤਰ੍ਹਾਂ ਕਰੋ ਜਿਵੇਂ ਇਹ ਕੰਮ ਸਿੱਧਾ ਪ੍ਰਭੂ ਲਈ ਹੀ ਕਰ ਰਹੇ ਹੋ। ਤੁਸੀਂ ਸੋਚੋ, ਇਸ ਸੋਚ ਨਾਲ ਕੰਮ ਦੀ ਕੁਆਲਿਟੀ 'ਚ ਕਿੰਨਾ ਫਰਕ ਪੈ ਜਾਵੇਗਾ।
ਚਲੋ ਅੱਗੇ ਵਧਦੇ ਹਾਂ। ਜਦੋਂ ਇੱਕ ਵਾਰ ਨੀਂਹ ਮਜ਼ਬੂਤ ਹੋ ਗਈ ਤਾਂ ਫਿਰ ਗੱਲ ਆਉਂਦੀ ਹੈ ਸਾਡੇ ਕੰਮ ਦੇ ਕਿਰਦਾਰ ਤੇ ਸਾਡੀ ਮਿਹਨਤ ਦੀ। ਇਹ ਸਿਧਾਂਤ ਉਸ ਨੀਂਹ ਨੂੰ ਹੋਰ ਪੱਕਾ ਕਰਦੇ ਨੇ। ਤਾਂ ਅੱਗੇ ਤਿੰਨ ਬਹੁਤ ਜ਼ਰੂਰੀ ਗੱਲਾਂ ਹਨ। ਹਮੇਸ਼ਾ ਇਮਾਨਦਾਰ ਰਹੋ, ਇੱਕ ਸਮੇਂ ਤੇ ਇੱਕ ਕੰਮ ਨੂੰ ਪੂਰਾ ਕਰਨ ਤੇ ਧਿਆਨ ਦਿਓ ਤੇ ਸਭ ਤੋਂ ਜ਼ਰੂਰੀ, ਆਲਸ ਤੋਂ ਦੂਰ ਰਹੋ।
ਤੀਜਾ ਸਿਧਾਂਤ ਇਮਾਨਦਾਰੀ ਤੇ ਬਹੁਤ ਜ਼ੋਰ ਦਿੰਦਾ ਹੈ ਅਤੇ ਇੱਥੇ ਚੋਰੀ ਦਾ ਮਤਲਬ ਸਿਰਫ ਪੈਸਿਆਂ ਦੀ ਚੋਰੀ ਨਹੀਂ ਹੈ। ਇਸ ਦਾ ਮਤਲਬ ਹੈ ਕੰਮ ਦੇ ਸਮੇਂ ਦੀ ਚੋਰੀ ਕਰਨਾ, ਕੰਪਨੀ ਦੀਆਂ ਚੀਜ਼ਾਂ ਦੀ ਗਲਤ ਵਰਤੋਂ ਕਰਨਾ ਜਾਂ ਬੇਦਿਲੀ ਨਾਲ ਕੰਮ ਕਰਨਾ। ਇਹ ਸਭ ਛੱਡਣਾ ਪਵੇਗਾ।
ਅਤੇ ਆਹ ਦੇਖੋ, ਇਹ ਸਲਾਈਡ ਕਿੰਨੇ ਸਾਫ਼ ਤਰੀਕੇ ਨਾਲ ਦਿਖਾਉਂਦੀ ਹੈ ਕਿ ਮਿਹਨਤ ਤੇ ਆਲਸ ਦੇ ਨਤੀਜਿਆਂ ਵਿੱਚ ਜ਼ਮੀਨ ਆਸਮਾਨ ਦਾ ਫਰਕ ਹੈ। ਕਹਾਵਤਾਂ ਦੀ ਕਿਤਾਬ ਸਾਫ਼-ਸਾਫ਼ ਕਹਿੰਦੀ ਹੈ ਕਿ ਮਿਹਨਤੀ ਬੰਦਾ ਕਦੇ ਭੁੱਖਾ ਨਹੀਂ ਮਰਦਾ, ਉਹ ਦੌਲਤ ਕਮਾਉਂਦਾ ਹੈ, ਜਦਕਿ ਆਲਸੀ ਹੱਥ ਸਿਰਫ ਗਰੀਬੀ ਵੱਲ ਹੀ ਲੈ ਕੇ ਜਾਂਦੇ ਨੇ।
ਇਸ ਨਾਲ ਅਸੀਂ ਇਸ ਬਲੂਪ੍ਰਿੰਟ ਦੇ ਆਖਰੀ ਹਿੱਸੇ ਤੇ ਪਹੁੰਚ ਗਏ ਹਾਂ। ਇਹ ਹਿੱਸਾ ਦੱਸਦਾ ਹੈ ਕਿ ਜਦੋਂ ਅਸੀਂ ਇਹਨਾਂ ਸਾਰੇ ਸਿਧਾਂਤਾਂ ਤੇ ਚੱਲਦੇ ਹਾਂ ਤਾਂ ਨਤੀਜਾ ਕੀ ਹੁੰਦਾ ਹੈ। ਇਹ ਕੰਮ, ਇਨਾਮ ਤੇ ਸ਼ੁਕਰਗੁਜ਼ਾਰੀ ਦੇ ਚੱਕਰ ਨੂੰ ਪੂਰਾ ਕਰਦਾ ਹੈ।
ਆਖਰੀ ਦੋ ਕਦਮ ਇਸ ਪੂਰੇ ਚੱਕਰ ਨੂੰ ਮੁਕੰਮਲ ਕਰਦੇ ਨੇ। ਛੇਵਾਂ ਕਦਮ ਹੈ ਕਿ ਆਪਣੇ ਕੰਮ ਦਾ ਪੂਰਾ ਫਲ ਹਾਸਿਲ ਕਰਨ ਲਈ ਡਟੇ ਰਹੋ ਅਤੇ ਸੱਤਵਾਂ ਕਦਮ, ਜਦੋਂ ਫਲ ਮਿਲ ਜਾਵੇ ਤਾਂ ਉਸ ਲਈ ਸ਼ੁਕਰਗੁਜ਼ਾਰ ਹੋਣਾ ਕਦੇ ਨਾ ਭੁੱਲੋ।
ਛੇਵਾਂ ਸਿਧਾਂਤ ਇੱਕ ਬਹੁਤ ਜ਼ਰੂਰੀ ਗੱਲ ਸਮਝਾਉਂਦਾ ਹੈ। ਆਪਣੀ ਮਿਹਨਤ ਦਾ ਫਲ ਮੰਗਣਾ ਜਾਂ ਉਸ ਦੀ ਉਮੀਦ ਰੱਖਣਾ ਕੋਈ ਗਲਤ ਗੱਲ ਨਹੀਂ ਹੈ, ਬਲਕਿ ਬਾਈਬਲ ਤਾਂ ਕਹਿੰਦੀ ਹੈ ਕਿ ਸਾਵਧਾਨ ਰਹੋ ਤਾਂ ਕਿ ਆਪਣਾ ਪੂਰਾ ਇਨਾਮ ਹਾਸਲ ਕਰ ਸਕੋ।
ਅਤੇ ਬਿਲਕੁਲ ਆਖਰ ਵਿੱਚ ਸੱਤਵਾਂ ਸਿਧਾਂਤ ਹੈ ਸ਼ੁਕਰਗੁਜ਼ਾਰੀ। ਜਦੋਂ ਮਿਹਨਤ ਰੰਗ ਲਿਆਉਂਦੀ ਹੈ ਤਾਂ ਇਹ ਯਾਦ ਰੱਖਣਾ ਬਹੁਤ ਜ਼ਰੂਰੀ ਹੈ ਕਿ ਇਹ ਬਰਕਤ ਆਈ ਕਿੱਥੋਂ ਹੈ। ਆਪਣੇ ਕਮਾਈ ਦਾ ਪਹਿਲਾ ਹਿੱਸਾ ਦੇ ਕੇ ਪਰਮੇਸ਼ਵਰ ਦਾ ਆਦਰ ਕਰਨਾ ਇਸ ਪੂਰੇ ਚੱਕਰ ਨੂੰ ਸੰਪੂਰਨ ਕਰਦਾ ਹੈ।
ਇਹ ਸਲਾਈਡ ਦੋ ਬਿਲਕੁਲ ਵੱਖ-ਵੱਖ ਸੋਚਾਂ ਨੂੰ ਸਾਹਮਣੇ ਰੱਖਦੀ ਹੈ। ਦੁਨੀਆ 'ਚ ਕਈ ਲੋਕ ਕਹਿੰਦੇ ਨੇ, ਬਸ ਕੰਮ ਕਰੀ ਚੱਲ, ਫਲ ਦੀ ਚਿੰਤਾ ਨਾ ਕਰ। ਪਰ ਬਾਈਬਲ ਦਾ ਨਜ਼ਰੀਆ ਬਿਲਕੁਲ ਸਾਫ਼ ਹੈ, ਜੋ ਬੀਜੋਗੇ ਉਹੀ ਵੱਢੋਗੇ। ਹਰ ਮਿਹਨਤ ਦਾ ਫਲ ਜ਼ਰੂਰ ਮਿਲਦਾ ਹੈ।
ਤਾਂ ਫਿਰ ਅਖੀਰਲਾ ਵਾਅਦਾ ਇਹ ਹੈ ਕਿ ਮਿਹਨਤ ਦੇ ਸਰਾਪ ਦਾ ਇੱਕ ਪੱਕਾ ਹੱਲ ਮੌਜੂਦ ਹੈ। ਯਸਾਇਆ ਨਬੀ ਇੱਕ ਅਜਿਹੇ ਭਵਿੱਖ ਬਾਰੇ ਦੱਸਦਾ ਹੈ ਜਿੱਥੇ ਕੀਤੀ ਗਈ ਕੋਈ ਵੀ ਮਿਹਨਤ ਬੇਕਾਰ ਨਹੀਂ ਜਾਵੇਗੀ ਅਤੇ ਹਰ ਕੋਈ ਆਪਣੀ ਮਿਹਨਤ ਦੇ ਫਲ ਦਾ ਆਨੰਦ ਮਾਣੇਗਾ।
ਅਤੇ ਇਹ ਸਾਰੀ ਗੱਲਬਾਤ ਸਾਨੂੰ ਇੱਕ ਆਖਰੀ ਸਵਾਲ ਤੇ ਲਿਆ ਕੇ ਛੱਡਦੀ ਹੈ ਜਿਸ ਤੇ ਸੋਚ ਵਿਚਾਰ ਕਰਨਾ ਬਣਦਾ ਹੈ। ਇਸ ਸਾਰੇ ਬਲੂਪ੍ਰਿੰਟ ਨੂੰ ਸਮਝਣ ਤੋਂ ਬਾਅਦ ਅੰਤ ਵਿੱਚ ਸਾਡੀ ਮਿਹਨਤ ਦਾ ਅਸਲ ਮਕਸਦ ਕੀ ਹੈ? ਸਾਡੀ ਮਿਹਨਤ ਦਾ ਫਲ ਕਿਸ ਨੂੰ ਵਡਿਆਈ ਦਿੰਦਾ ਹੈ?